ਮੰਮੀ ਨੇ ਫੋਨ ਕਰਕੇ ਨਾ ਦੱਸ ਤੇ ਮੈਨੂੰ ਦਿੱਤਾ ਵਾ ਵੀ ਉਹ ਘਰ ਹੈ ਨਹੀਂ ਗੇ ਤੇ ਤੂੰ ਆ ਕੇ ਤੇ ਕਾਗਜ਼ ਪੱਤਰ ਲੈ ਜਾ, ਤੇ ਉਹਦੀ ਵੀ ਗੱਲ ਠੀਕ ਆ। ਜੇ ਉਹ ਘਰ ਹੁੰਦੇ ਤੇ ਫੇਰ ਕਿੱਥੋਂ ਆਉਣੇ ਸੀਗੇ, ਤੇ ਮੰਮੀ ਨੂੰ ਤੇ ਉੱਦਾਂ ਨਹੀਂ ਪਤਾ ਲੱਗਣਾ ਵੀ ਕਿਹੜੇ ਆ ਤੇ ਕਿਹੜੇ ਨਹੀਂ ਆ। ਹੁਣ ਉਹ ਤੇ ਚੱਲ ਠੀਕ ਆ, ਚੱਲ ਵੀ ਮੈਂ ਜਾਊਂਗੀ, ਪਰ ਇਹ ਆ ਵੀ ਹੁਣ ਮੈਂ ਮਾਤਾ ਨੂੰ ਕੀ ਕਵਾਂ, ਕਿਹੜਾ ਬਹਾਨਾ ਮਾਰਾਂ ਇਹਨੂੰ ਵੀ ਮੈਂ ਕਿੱਥੇ ਜਾਣਾ ਵਾ। ਇਹਨੇ ਤੇ ਸੌ ਸਵਾਲ ਜਵਾਬ ਕਰਨੇ ਆ, ਕਿੱਥੇ ਚੱਲੀ ਆ, ਕੀ ਕਰਨ ਚੱਲੀ ਆ, ਕੀ ਕਹੂੰਗੀ ਇਹਨੂੰ ਮੈਂ। ਉਦਣ ਤੇ ਮੈਂ ਆਲੇ ਟਾਲੇ ਕਰਤਾ ਸੀ। ਚੱਲ ਇੱਦਾਂ ਕਰ ਦਲਜਿੰਦਰ, ਤੂੰ ਨਾ ਇਹਨੂੰ ਢਿੱਡ ਪੀੜ ਦਾ ਬਹਾਨਾ ਲਾ। ਜੇ ਮੈਂ ਬੁਖਾਰ ਕਹਿ ਤਾ ਫੇਰ ਤੇ ਇਹਨੇ ਵੇਖ ਲੈਣਾ ਵਾ, ਤੇ ਢਿੱਡ ਪੀੜ ਕਿਹੜੀ ਇਹਨੂੰ ਦਿਖਣ ਡਈ ਆ ਵੀ ਹੋਣ ਡਈ ਆ ਕਿ ਨਹੀਂ ਹੋਣ ਡਈ। ਚੱਲ ਇੱਦਾਂ ਹੀ ਕਰਦੀ, ਲੱਗਦਾ ਰਸੋਈ 'ਚ ਵਾ, ਨਾਲੇ ਤਾਂ ਉੱਥੋਂ ਬਹਾਨੇ ਨਾਲ ਜਵੈਣ ਖਾ ਕੇ ਆਉਂਦੀ ਆ ਤੇ ਨਾਲੇ ਵੇਖਦੀ ਆ ਭਲਾ ਵੀ ਕੀ ਕਹਿੰਦੀ ਆ। ਹਾਏ, ਕੀ ਹੋ ਗਿਆ ਵਾ? ਇਹਨੂੰ ਕੀ ਪੀੜ ਹੋਣ ਲੱਗ ਪਈ ਆ? ਜਵੈਣ ਹੀ ਖਾ ਕੇ ਵੇਖਾਂ ਭਲਾ। ਇੰਨੀ ਪੀੜ ਹੋਣ ਡਈ ਆ ਨਾ।
ਵੇਖਾਂ ਕਿੱਡੇ ਲੱਛਣ ਕਰਨ ਡਈ ਆ, ਢਿੱਡ ਪੀੜ ਹੋਣ ਡਈ ਆ। ਇਹਦਾ ਇਰਾਦਾ ਹੋਣਾ ਵੀ ਪੁੱਛੂਗੀ, ਮੈਨੂੰ ਪੁੱਛਣ ਦੀ ਕੀ ਲੋੜ ਵਾ? ਜਦ ਦੱਸ ਕੇ ਨਹੀਂ ਤੂੰ ਜਾਣਾ ਤੇ ਪੁੱਛਾਂ ਵੀ ਤੈਨੂੰ ਮੈਂ ਕਿਉਂ? ਮਾੜੀ ਮੋਟੀ ਤੇ ਹੋ ਹੀ ਜਾਂਦੀ ਵਾਈ ਵੂਈ ਦੇ ਨਾਲ, ਆਲੂਆਂ ਉਲੂਆਂ ਦੀ ਸਬਜ਼ੀ ਖਾਈਦੀ ਆ। ਉਦਾਂ ਹੋਣ ਡੈ ਪਈ ਤੇ ਲੱਛਣ ਡੈ ਪਈ ਕਰਨਾ, ਆਪਣੇ ਜੋਗੀਆਂ ਰੋਟੀਆਂ ਦੋ ਲਾਵਾਂ। ਇਹਨੂੰ ਹੁਣਾ ਵੀ ਮਾਤਾ ਆਪੇ ਲਾਊਗੀ ਹੁਣ। ਇਹ ਆ ਸ਼ਹਿਰੋਂ ਫੁਲਕੇ ਲਾਏ ਆ, ਰੋਟੀ ਖਾ ਲੈਣਗੇ ਟਾਈਮ ਨਾਲ ਹੀ।
ਰਬਰ ਬਾਹਰ ਹੀ ਬੈਠੀ ਹੈ।
ਮੈਂ ਰੋਟੀ ਪਾਣੀ ਬਣਾ ਕੇ ਤੁਹਾਨੂੰ ਉਡੀਕਣ ਡਈ ਹਾਂ, ਤਾਂ ਹੋ ਗਿਆ ਕੰਮ ਜਿੱਧਰ ਗਏ ਸੀ?
ਨਹੀਂ ਯਾਰ।
ਹਾਂ।
ਉਹ ਨਹੀਂ ਹੋਇਆ, ਉਹ ਕਹਿੰਦੇ ਕੱਲ ਫੇਰ ਆਉਣਾ ਪੈਣਾ। ਤੈਨੂੰ ਪਤਾ ਹੀ ਹੈ ਫਿਰ ਜਦੋਂ ਲੜਾਈ ਝਗੜੇ ਦਾ ਕੰਮ ਇਦਾਂ ਥੋੜਾ ਹੱਲ ਹੋ ਜਾਂਦਾ ਹੁੰਦਾ।
ਗੱਲ ਤੇ ਇਹ ਆ, ਵੱਟਾਂ ਵੱਢਣੋਂ ਤੇ ਇੱਕ ਦੂਜੇ ਦੀ ਹਟਦੇ ਨਹੀਂਗੇ, ਤੇ ਤੁਸੀਂ ਸਾਰਾ ਦਿਨ ਨਾ ਲਾਇਆ ਕਰੋ ਉਹਨਾਂ ਦੇ ਨਾਲ ਹੀ। ਜਦੋਂ ਆਪ ਲੋੜ ਪੈਂਦੀ ਆ ਫਿਰ ਸਾਰੇ ਕਹਿ ਦਿੰਦੇ ਸਾਨੂੰ ਕੰਮ ਆ, ਸਾਨੂੰ ਕੰਮ ਆ, ਤੇ ਅਸੀਂ ਵਿਹਲੇ ਆ, ਸਾਨੂੰ ਕੋਈ ਕੰਮ ਨਹੀਂ ਹੈਗਾ।
ਚੱਲ ਜੇ ਹੁਣ ਰਮਨ ਕੋਈ ਆਈ ਜਾਏ ਤੇ ਉਹਨੂੰ ਕੀ ਕਵੇ, ਜਵਾਬ ਦੇਵੇ ਉਹਨੂੰ?
ਜਵਾਬ ਤੇ ਕੀ ਦੇਣਾ ਵਾ, ਆਪਣੇ ਘਰ ਦੀ ਗੱਲ ਉਹਨਾਂ ਦੀ ਦੋਵਾਂ ਭਰਾਵਾਂ ਦੀ, ਤੇ ਬਹਿ ਕੇ ਰਜਾਮੰਦੀ ਨਾ ਕਰ ਲੈਣ ਕਿ ਲੋਕਾਂ ਨੂੰ ਤਮਾਸ਼ਾ ਲਾ ਕੇ ਦੱਸਣਾ ਵਾ।
ਰਮਨ ਨਾਈ ਕੋ ਆਪਣਾ ਸਿਰ ਨਹੀਂ ਮੰਨਿਆ ਜਾਂਦਾ ਹੁੰਦਾ।
ਠੀਕ ਹੈ ਕਿ ਨਹੀਂ?
ਉੱਥੇ ਹੁਣ ਫੇਰੇ ਮਾਰਨੇ ਪੈਂਦੇ ਈ, ਕਿਹੜਾ ਵਿਹਲਾ ਵਾ ਰੋਜ਼ ਜਾਵੇ।
ਚੱਲ ਜੇ ਹੁਣ ਕੋਈ ਭੈਣ ਭਰਾ ਆ ਜਾਏ ਤੇ ਜਾਣਾ ਤੇ ਪੈਂਦਾ ਹੀ ਆ।
ਆਪਣੇ ਬਾਹਰ ਦੇ ਕਿੰਨੇ ਕੰਮ ਜੇ ਕਰਨ ਵਾਲੇ ਆ।
ਤੇ ਕੋਈ ਨਹੀਂ, ਕਰ ਲੈਨੇ, ਹੁਣ ਆ ਹੀ ਗਏ ਆ।
ਅੱਜ ਹੁਣ ਕਰਕੇ ਸਵੇਰੇ ਫੇਰ ਉਧਰ ਨੂੰ ਤੁਰ ਪੈਣਾ ਵਾ।
ਤੇ ਜੇ ਉਹਨਾਂ ਹੁਣ ਕਿਹਾ ਤੇ ਜਾਣਾ ਹੀ ਪੈਣਾ।
ਜਾਣਾ ਪੈਣਾ ਵਾ। ਐਵੇਂ ਹੀ ਅੰਤਰਾ ਨਿੱਕੀ ਜੀ ਗੱਲ ਤੋਂ ਰੇੜਕਾ ਪਾ ਕੇ। ਤੇ ਸਾਰਾ ਤੁਹਾਡੇ ਭਰਾ ਦਾ ਵਾ, ਵੱਟਾਂ ਵੱਢਣੋਂ ਹਟਦਾ ਨਹੀਂਗਾ, ਮੁੜ ਕੇ ਸਿਆਪਾ ਸਾਰਿਆਂ ਦੇ ਭਾਅ ਦਾ ਪਾਉਂਦਾ ਵਾ।
ਪਰ ਰਮਨ, ਇਸ ਗੱਲ ਦਾ ਤਾਂ ਮੈਨੂੰ ਵੀ ਪਤਾ ਵਾ ਵੀ ਮੇਰੇ ਭਰਾ ਦਾ ਕਸੂਰ ਵਾ, ਪਰ ਹੁਣ ਕੀ ਕਰੀਏ, ਜਾਣਾ ਤੇ ਪੈਣਾ ਹੀ ਆ।
ਜਾਣਾ ਤੇ ਪੈਣਾ, ਉਹ ਤੇ ਵਿਹਲਾ ਵਾ, ਨਿਆਣੇ ਬਾਹਰ ਵਾ, ਤਾਂ ਫਾਹ ਲੈਂਦਾ ਰਹਿੰਦਾ ਵਾ।
ਉਹ ਮੈਂ ਤੇ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਪੈਲੀ ਦੇ ਠੇਕੇ ਤੇ, ਤੂੰ ਕਿਉਂ ਮਰਦਾ ਰਹਿਣਾ? ਪਰ ਜਿਹੜੇ ਬੰਦੇ ਨੂੰ ਹੁਣ ਵੱਟਾਂ ਵੱਢਣ ਦੀ ਆਦਤ ਪਈ, ਹਟਦਾ ਕਿੱਥੇ ਉਹ?
ਉਹੋ ਹੀ ਗੱਲ ਆ ਨਾ, ਠੇਕੇ ਤੇ ਨੀ ਨਾ ਦੇਣੀ, ਸਵਾਦ ਪਿਆ ਵਾ, ਕਦੀ ਕਿਸੇ ਨਾਲ ਕਪੱਤ ਕਰ ਲਾ ਤੇ ਕਦੀ ਕਿਸੇ ਨਾਲ ਕਰ ਲਾ। ਇਹਦਾ ਚੰਗੇ ਲੱਗੀਦਾ ਪਿੰਡ ਦੇ ਵਿੱਚ ਨਵਾਂ ਤਾਜ਼ਾ ਨਿਕਲਦਾ।
ਉਹ ਜਿੰਨੇ ਕੁ ਕਮਾਉਂਦਾ ਉਹਨੇ ਕੁ ਲਾ ਛੱਡਦਾ ਵਾ।
ਆਹੋ ਚੰਗਾ ਵਾ ਕਿ ਮੁੰਡੇ ਬਾਹਰੋਂ ਪਾਈ ਜਾਣ ਡੇ ਆ, ਇਹ ਇੱਥੇ ਲੋਕਾਂ ਦੇ ਗੱਲੇ ਭਰੀ ਜਾਵੇ।
ਲੋਕਾਂ ਦੇ ਕਾਹਦੇ, ਮੁਲਾਜ਼ਮਾਂ ਦੇ ਭਰਨ ਡਿਆ ਵਾ ਕਿ।
ਏ ਹਾਏ, ਇੰਨੀ ਭੀੜ ਹੋਣ ਡਈ ਆ ਨਾ, ਹਾਏ ਹਾਏ ਹਾਏ। ਆਪਣੀਆਂ ਹੀ ਗੱਲਾਂ ਕਰੀ ਜਾਂਦੇ ਆ, ਮੇਰੀ ਤੇ ਹਾਏ ਹਾਏ ਕੋਈ ਸੁਣ ਹੀ ਨਹੀਂ ਡਿਆ। ਉੱਥੋਂ ਵੀ ਜਵੈਣ ਖਾ ਕੇ ਆ ਗਈ, ਕਿਤੇ ਇੰਨਾ ਨਹੀਂ ਪੁੱਛਿਆ ਵੀ ਤੈਨੂੰ ਕੀ ਹੋਇਆ ਵਾ, ਕਿਉਂ ਜਵੈਣ ਖਾਣ ਡਈ ਆਂ? ਕੋਈ ਗੱਲ ਨਹੀਂ, ਤੇਰੀ ਵੀ ਵਾਰੀ ਆਊਗੀ ਨਾ, ਫੇਰ ਤੈਨੂੰ ਦੱਸੂਗੀ। ਹਾਏ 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 ਹਾਏ, ਸੁਣ ਲਓ ਚਾਉਣਿਆ, ਆਪਣੀਆਂ ਗੱਲਾਂ ਕਰੀ ਜਾਂਦੇ ਆ। ਚੱਲ ਕੋਈ ਨਹੀਂ, ਹਾਏ ਹਾਏ ਕਰੀ ਜਾਂਦੀ ਆ, ਆਪੇ ਸੁਣਨਗੇ ਨਾ। ਹਾਏ ਹਾਏ ਮੇਰੇ ਪੀੜ, ਹਾਏ ਹਾਏ ਮੇਰੇ ਪੀੜ ਬੜੀ ਹੋਣ ਡਈ ਆ।
ਰਮਨ, ਅੰਦਰੋਂ ਆਵਾਜ਼ਾਂ ਕਾਹਦੀਆਂ ਆਉਂਦੀਆਂ ਵਾ?
ਉਹ ਆਵਾਜ਼ਾਂ ਕਾਹਦੀਆਂ ਆਉਣ ਡਈਆਂ ਵਾ? ਨਹੁੰ ਤੁਹਾਡੀ ਹੀ ਵੱਖੀ ਫੜ ਕੇ ਬੈਠੀ ਆ, ਢਿੱਡ ਪੀੜ ਹੋਣ ਡਈ ਆ।
ਅੱਛਾ।
ਰਸੋਈ 'ਚ ਕਦੀ ਜਵੈਣ ਖਾਣ ਡਈ ਸੀ, ਕਦੀ ਕੁਝ ਖਾਣ ਡਈ ਸੀ। ਮੈਂ ਨੀ ਪੁੱਛਿਆ, ਦਫਾ ਹੋਵੇ ਜਾ ਕੇ।
ਉਹਨੂੰ ਕਹਿਣਾ ਡਾਕਟਰ ਕੋਲ ਦਵਾਈ ਲੈ ਆਉਂਦੀ ਜਾ ਕੇ।
ਮੈਂ ਕਿਉਂ ਕਹਿੰਦੀ? ਉਦਣ ਗਈ ਸੀ, ਆਂਦੀ ਸੀ ਕਿਤੇ ਕੰਮ ਚੱਲੀ ਆ, ਮੈਨੂੰ ਦੱਸ ਕੇ ਗਈ ਸੀ ਵੀ ਕਿੱਥੇ ਗਈ ਆ, ਜਿਹੜਾ ਮੈਂ ਇਹਨੂੰ ਪੁੱਛਦੀ ਫਿਰਾਂ।
ਉਹ ਚੱਲ ਫੇਰ ਸਾਰਾ ਟੱਬਰ ਹੁਣ ਇੱਕੋ ਜਿਹਾ ਹੋ ਜਾਣਾ ਵਾ।
ਤੇ ਜਾਓ ਤੁਸੀਂ ਪੁੱਛ ਲਓ ਫਿਰ, ਮੇਰੇ ਕੋਲ ਨੀ ਪੁੱਛਿਆ ਜਾਂਦਾ।
ਮੈਂ ਚੰਗਾ ਲੱਗਦਾ ਵਾ ਉਹਨੂੰ ਪੁੱਛਦਾ?
ਨਾ ਕਿਤੇ ਰੋਟੀ ਪਕਾਵੇ, ਹੁਣ ਪਤਾ ਸੀ ਵੀ ਰੋਟੀ ਪਕਾਉਣੀ ਪੈਣੀ ਦੋਵਾਂ ਜੀਆਂ ਦੀ, ਵੱਖੀ ਫੜ ਕੇ ਬਹਿ ਗਈ ਆ। ਹੁਣ ਕੰਮ ਧੰਦਾ ਹੋ ਗਿਆ ਵਾ, ਹੁਣ ਨੌ ਬਰ ਨੌ ਹੋ ਜਾਣਾ ਵਾ।
ਉਹ ਤੂੰ ਇੱਕ ਵਾਰੀ ਪੁੱਛ ਤਾਂ ਸਹੀ, ਜਿਆਦੀ ਨਾ ਹੋਵੇ।
ਕੋਈ ਗੱਲ ਨੀ, ਜ਼ਿਆਦੀ ਹੋਈ ਆਪੇ ਉਹਨਾਂ ਤੁਰ ਪੈਣਾ ਦਵਾਈ ਲੈਣ। ਆ ਤੁਹਾਡੀਆਂ ਅੱਖਾਂ ਸਾਹਮਣੇ ਹੀ ਆ, ਨਿਕਲੀ ਖੜੀ ਅੰਦਰੋਂ ਵੀ ਮੰਮੀ ਦਵਾਈ ਲੈ ਆਵਾਂ ਜਾ ਕੇ ਸ਼ਹਿਰੋਂ।
ਚੱਲ ਤੂੰ ਸੱਚੀ ਹੋ ਜਾ, ਪੁੱਛਣ 'ਚ ਕੀ ਹਰਜ ਵਾ?
ਮੈਂ ਨੀ ਪੁੱਛਣਾ।
ਚੱਲ ਨਹੀਂ ਪੁੱਛਣਾ ਤੇ ਤੇਰੀ ਮਰਜ਼ੀ ਫਿਰ, ਤਾਂ ਮੈਂ ਵੇਖਾਂ ਕੋਈ ਬਾਹਰ ਦਾ ਕੰਮ।
ਵੇਖ ਲਓ ਵੇਖ ਲਓ, ਇਹਦੇ ਤਾਂ ਕਦੀ ਢਿੱਡ ਪੀੜ ਤੇ ਕਦੀ ਸਿਰ ਪੀੜ, ਤੇ ਨਾਲੇ ਮੈਨੂੰ ਤਾਂ ਉਦਣ ਆਂਦੀ ਸੀ ਪਖੰਡ ਕਰਦੀ ਆ, ਹੁਣ ਤੂੰ ਵੀ ਤਾਂ ਪਖੰਡ ਹੀ ਕਰਨ ਡਈ ਆ, ਪਈ ਰਹਿ ਇੱਥੇ ਮੰਜੇ ਤੇ।
ਹਾਏ।
ਹਾਏ
ਲੈ ਇਹ ਤਾਂ ਹਾਏ ਹਾਏ ਕਰਦੀ ਇੱਥੇ ਆਣ ਕੇ ਬਹਿ ਗਈ ਆ।
ਹਾਏ
ਕੀ ਪਤਾ ਜ਼ਿਆਦੀ ਨਾ ਹੋਣ ਡਈ ਹੋਵੇ ਪੀੜ। ਪੁੱਛ ਲੈਨੀ ਇੱਕ ਵਾਰ, ਨਹੀਂ ਤੇ ਗੋਲੀ ਗਾਲੀ ਕੋਈ ਦਿੰਨੀ ਆ, ਮੁੜ ਕੇ ਜ਼ਿਆਦਾ ਸਿਆਪਾ ਪਊ ਕੋਈ।
ਹਾਏ
ਨੀ ਦਲਜਿੰਦਰ, ਕੀ ਹੋਇਆ?
ਉਹ ਮੰਮੀ ਮੇਰੇ ਪੀੜ ਹੋਣ ਡਈ ਆ, ਤੁਸੀਂ ਕਿਹੜਾ ਮੈਨੂੰ ਪੁੱਛਿਆ ਵਾ?
ਨੀ ਮਾੜੀ ਮੋਟੀ ਤਾਂ ਹੋਣ ਹੀ ਲੱਗ ਪੈਂਦੀ ਆ, ਮੈਂ ਤਾਂ ਕਿਹਾ ਓਦਾਂ ਹੀ ਹੋਣ ਡਈ ਹੋਊ ਮਾੜੀ ਮੋਟੀ।
ਨਹੀਂ ਪਹਿਲਾਂ ਤੇ ਥੋੜੀ ਹੁਣ ਜ਼ਿਆਦਾ ਹੀ ਹੋਣ ਡਈ ਆ।
ਲਿਆਵਾਂ ਗੋਲੀ? ਗੋਲੀ ਦਵਾਂ ਤੈਨੂੰ ਢਿੱਡ ਪੀੜ ਦੀ?
ਮੰਮੀ ਗੋਲੀ ਨਾਲ ਨੀ ਗਾ ਫਰਕ ਪੈਣਾ, ਮੈਂ ਦਵਾਈ ਲੈ ਆਉਣੀ ਆ ਜਾ ਕੇ।
ਹਾਂ, ਚੱਲ ਕੋਈ ਨੀ, ਤੇਰੇ ਡੈਡੀ ਨੂੰ ਮਾਰਦੀ ਆ ਆਵਾਜ਼, ਨਾਲ ਚੱਲ ਜਾਂਦੇ ਮੋਟਰਸਾਈਕਲ ਤੇ ਤੇ ਬਹਿ ਜਾ ਮਗਰ।
ਡੈਡੀ ਵੀ ਹੁਣੇ ਕਿਤੋਂ ਆਏ ਆ ਤੇ ਉਹਨੇ ਕੰਮ ਕੁਮ ਨਹੀਂ ਕਰਨਾ, ਚੱਲ ਮੈਂ ਚੱਲ ਜਾਂਦੀ ਆ ਇਕੱਲੀ ਸਕੂਟਰੀ ਤੇ।
ਕੋਈ ਗੱਲ ਨੀ, ਕਿੱਦਾਂ ਜਾਵੇਂਗੀ ਕੱਲੀ? ਰਾਹ 'ਚ ਕਿਤੇ ਡਿੱਗੇਂਗੀ, ਪੀੜ ਹੋਣ ਡਈ ਆ।
ਉਹ ਨਹੀਂ ਡਿੱਗਦੀ ਮੰਮੀ, ਡਿੱਗਣਾ ਮੈਂ ਕਿੱਥੇ ਆ, ਚੱਲ ਕੋਈ ਨਹੀਂ ਮੈਂ ਚੱਲ ਜਾਂਦੀ ਆ, ਡੈਡੀ ਵਿਚਾਰੇ ਵੀ ਹੁਣੇ ਆਏ, ਰੋਟੀ ਰਾਟੀ ਦੇ ਦਿਓ ਤੁਸੀਂ ਉਹਨਾਂ ਨੂੰ।
ਚੱਲ ਹੁਣੇ ਆਏ ਤਾਂ ਫਿਰ ਕੀ ਹੋ ਗਿਆ, ਹੁਣ ਨਾਲ ਤੇ ਜਾਣਾ ਹੀ ਆ।
ਨਹੀਂ ਮੰਮੀ ਉਹਨਾਂ ਨੂੰ ਦਿਓ ਤੁਸੀਂ ਰੋਟੀ ਤੇ ਕੋਈ ਨਹੀਂ ਮੈਂ ਹੋ ਆਉਂਦੀ ਆ ਇਕੱਲੀ ਜਾ ਕੇ, ਮੈਨੂੰ ਪੈਸੇ ਦੇ ਦਿਓ ਮੈਂ ਦਵਾਈ ਲੈ ਆਉਂਦੀ ਆ।
ਮੈਂ ਤਾਂ ਕਿਹਾ ਸੀ ਤੇਰੇ ਨਾਲ ਚੱਲ ਜਾਂਦੇ।
ਉਹ ਜਾਣ ਨੂੰ ਤੇ ਕੋਈ ਨਹੀਂ ਆ, ਮੈਂ ਆਖਣ ਡਈ ਵੀ ਉਹ ਵੀ ਸ਼ਹਿਰੋਂ ਆਏ ਆ, ਉਹਨਾਂ ਨੇ ਵੀ ਰੋਟੀ ਖਾਣੀ ਹੋਣੀ, ਭੁੱਖ ਲੱਗੀ ਹੋਣੀ ਆ ਉਹਨਾਂ ਨੂੰ ਵੀ।
ਚੱਲ ਮੈਂ ਚੱਲ ਜਾਂਦੀ ਫਿਰ ਤੇਰੇ ਨਾਲ, ਉਹਨਾਂ ਨੂੰ ਰੋਟੀ ਪਾ ਕੇ ਫੜਾ ਜਾਂਦੀ ਆ।
ਹਾਏ ਹਾਏ, ਮੈਂ ਤੇ ਬਹਾਨੇ ਨਾਲ ਹੀ ਡਈ, ਪਰ ਮਾਤਾ ਦੇ ਮਗਰ ਹੀ ਪੈ ਗਈ ਆ, ਕਦੀ ਡੈਡੀ ਨੂੰ ਲੈ ਜਾ, ਕਦੀ ਮੈਂ ਜਾਂਦੀ ਆਂ। ਤੇ ਜਿਹੜਾ ਕੰਮ ਮੈਂ ਕਰਨ ਜਾਣਾ ਵਾ ਉਹ ਕਿੱਦਾਂ ਹੋਣਾ ਵਾ?
ਨੀ ਦਲਜਿੰਦਰ, ਕੀ ਸੋਚਣ ਡੈ ਪਈ ਆ? ਉੱਠ ਤਾਂ ਚੱਲਾਂ ਤੇਰੇ ਨਾਲ।
ਉਹ ਮੰਮੀ ਸੋਚਣ ਮੈਂ ਕੁਛ ਨਹੀਂ ਡਈ, ਆ ਪਿੰਡ ਵਾਲੇ ਕੋਈ ਤੇ ਲਿਆਉਣੀ ਆ ਤੇ ਤੁਸੀਂ ਦਓ ਡੈਡੀ ਨੂੰ ਰੋਟੀ ਤੇ ਮੈਂ ਭੱਜ ਕੇ ਜਾ ਕੇ ਦਵਾਈ ਲੈ ਆਉਣੀ ਆ।
ਜਾ ਫਿਰ ਲੈ ਆ। ਜੇ ਮੈਂ ਕਿਹਾ ਮੈਨੂੰ ਨਾਲ ਲੈ ਜਾ, ਇਹ ਮੰਮੀ ਮੈਂ ਕੱਲੀ ਚਲ ਜਾਂਦੀ ਆ, ਓਦਾਂ ਵੱਖੀ ਫੜ ਕੇ ਬੈਠੀ ਆ। ਇੱਥੇ ਕਿਤੇ ਰਾਹ 'ਚ ਡਿੱਗ ਪਈ, ਲੋਕਾਂ ਦਾ ਹਾਸੋ ਹਾਨਾ ਕਹਿਣਾ ਦੋ ਜਣੇ ਘਰ ਹੀ, ਉਹ ਨੀ ਨਾਲ ਆ ਸਕਦੇ, ਪਰ ਮਰਜ਼ੀ ਤਾਂ ਉਹਨੇ ਆਪਣੀ ਕਰਨੀ। ਕੋਈ ਗੱਲ ਨਹੀਂ, ਅੱਜ ਜਾ ਲੈਂਦੇ ਇਹਨੂੰ, ਇਹ ਵੀ ਘਰੇ ਹੀ ਆ। ਇਹਨਾਂ ਨੂੰ ਕਹਿੰਨੀ ਆ ਇਹਦੇ ਮਗਰ ਚੱਲੀਏ, ਵੇਖੀਏ ਦਵਾਈ ਲੈਣ ਜਾਂਦੀ ਆ ਕਿ ਕਿੱਥੇ ਜਾਂਦੀ ਆ ਭਲਾ ਇਹ। ਮੇਰੀ ਸੁਣੋ ਹਾਂ ਗੱਲ, ਆਂਦੀ ਆ ਵੀ ਮੈਂ ਦਵਾਈ ਲੈਣ ਚੱਲੀ ਆ।
ਹਾਂ।
ਮੈਂ ਬੜਾ ਜ਼ੋਰ ਲਾਇਆ ਸੀ ਵੀ ਮੈਂ ਨਾਲ ਜਾਂਦੀ ਆ ਜਾਂ ਤੇਰੇ ਡੈਡੀ ਚੱਲ ਜਾਂਦੇ ਆ।
ਫੇਰ ਕਹਿੰਦੀ? ਅੱਛਾ।
ਇਹ ਨਹੀਂ ਕੋਈ ਗੱਲ ਨਹੀਂ, ਮੈਂ ਇਕੱਲੀ ਚੱਲ ਜਾਂਦੀ ਆ। ਏਦਾਂ ਕਰੋ ਹਾਂ, ਮੋਟਰਸਾਈਕਲ ਫੜੋ, ਇਹਦੇ ਮਗਰ ਚੱਲੀਏ ਭਲਾ।
ਮੇਰੀ ਗੱਲ ਸੁਣ ਰਮਨ, ਜਿਹਦੇ ਇੰਨੀ ਦਰਦ ਹੁੰਦੀ ਏ ਉਹ ਤਾਂ ਬੰਦਾ ਉੱਥੋਂ ਤੱਕ ਹਿੱਲ ਨਹੀਂ ਸਕਦਾ।
ਉਹ ਤਾਂ ਹੀ ਮੈਂ ਕਹਿਣ ਡਈ ਆ ਫੜੋ ਮੋਟਰਸਾਈਕਲ ਗਾਂਹ ਮੇਰੇ ਨਾਲ।
ਰਮਨ ਚੰਗੇ ਲੱਗਾਂਗੇ ਨਹੁੰ ਦੇ ਮਗਰ ਜਾਂਦੇ, ਲੋਕੀ ਕੀ ਆਖਣਗੇ?
ਤੇ ਲੋਕਾਂ ਨੇ ਕੀ ਕਹਿਣਾ ਵਾ? ਉਹਨਾਂ ਨੇ ਕੀ ਪਤਾ ਕਿੱਥੇ ਗਏ ਤੇ ਕਿੱਥੇ ਨਹੀਂ ਗਏ।
ਜਦੋਂ ਉਹ ਲੈ ਕੇ ਨਿਕਲੀ ਸਕੂਟਰੀ ਮਗਰ ਤੇ ਜਾਣਾ ਹੀ ਪੈਣਾ।
ਕੋਈ ਗੱਲ ਨਹੀਂ, ਤੁਸੀਂ ਚਲੋ ਮੇਰੇ ਨਾਲ। ਸੱਚ ਦਾ ਸੱਚ ਵੇਖਾਂ ਉਹੋ ਹੀ ਗੱਲਾਂ ਕਰੀ ਜਾਂਦੇ ਆ।
ਉਹ ਮੈਂ ਤਾਂ ਕਹਿੰਦਾ ਰਹਿਣ ਦੇ ਯਾਰ।
ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਵਾ ਵੀ ਕਿਹੜਾ ਸੱਚਾ ਤੇ ਕਿਹੜਾ ਝੂਠਾ। ਚਲੋ ਮੇਰੇ ਨਾਲ।
ਤੇਰੀ ਵੀ ਜਿੱਦ ਬੜੀ ਮਾੜੀ।
ਤਾਂ ਨੇ ਫੋਨ ਤੇ ਫੋਨ ਚਾੜਿਆ ਵਾ, ਹੁਣ ਨਹੀਂ ਮੈਂ ਖਿਲਾਰ ਕੇ ਚੁੱਕਣਾ, ਹੁਣ ਮੈਂ ਬਸ ਜਾ ਕੇ ਹੀ ਹੁਣ ਫੇਰ ਚੁੱਕੂਗੀ। ਕੀ ਆਂਦੀ ਹੈ।
ਮੈਂ ਨਾਲ ਤਾਂ ਹੀ ਲੈ ਕੇ ਆਈ ਆ। ਵੇਖ ਲਓ, ਡਾਕਟਰ ਤਾਂ ਸਾਰੇ ਇੱਧਰ ਵਾ, ਇਹ ਹਰਚੋਵਾਲ ਨੂੰ ਕੀ ਕਰਨ ਗਈ ਆ? ਮੈਨੂੰ ਪੱਕਾ ਪਤਾ ਆਪਣੇ ਪੇਕੇ ਗਈ ਜੇ।
ਫਿਰ ਇਹਨੂੰ ਇਹ ਗੱਲ ਦਾ ਨਹੀਂ ਪਤਾ ਕਿ ਜੇ ਮੇਰੇ ਮਗਰ ਆ ਗਏ ਤੇ ਫਿਰ ਕੀ ਬਣੂਗਾ।
ਹੁਣ ਅੱਜ ਇਹਨੂੰ ਆ ਲੈਣ ਦੇ, ਇਹਨੂੰ ਮੈਂ ਪੁੱਛੂੰਗੀ ਕਿੱਥੇ ਗਈ ਹਾਂ।
ਉਹਨੇ
ਆ ਤੇ ਨਾ ਫੋਨ ਘਰ ਭੁੱਲ ਆਏ, ਨਹੀਂ ਤੇ ਇਹਦੀ ਵੀਡੀਓ ਬਣਾਉਣੀ ਸੀ ਕਿ ਆਹ ਵੇਖ ਤੂੰ ਇੱਧਰ ਨੂੰ ਮੁੜੀ ਹੈ ਨਾ ਕਿ ਇੱਧਰ ਨੂੰ।
ਉਹਨੇ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ।
ਤੇ ਕੋਈ ਗੱਲ ਨਹੀਂ, ਮੈਂ ਵੀ ਗਾੜੀ ਰਮਨ ਆ, ਸਾਰੀਆਂ ਗੱਲਾਂ ਪਕਾ ਕੇ ਹਟੂੰਗੀ। ਜਿਹੜਾ ਇਹ ਝੂਠ ਬੋਲ ਮੇਰਾ ਤਾਂ ਇਰਾਦਾ ਬਾਂਡਿਆ ਤੇ ਮਗਰੇ ਹੀ ਚੱਲੀਏ ਵੀ ਕਿੱਥੇ ਜਾਂਦੀ ਆ।
ਉਹ ਨਹੀਂ ਨਹੀਂ ਰਮਨ, ਚੱਲ ਤੂੰ ਅਸੀਂ ਘਰ ਨੂੰ ਚੱਲੀਏ। ਪਤਾ ਤਾਂ ਲੱਗ ਗਿਆ ਨਾ।
ਤੁਸੀਂ ਵੀ ਨਹੀਂ ਕਿਸੇ ਦੀ ਗੱਲ ਮੰਨਣੀ ਹੁੰਦੀ।
ਉਹ ਮੈਨੂੰ ਪਤਾ ਲੱਗ ਗਿਆ ਜੇ।
ਮੈਂ ਤਾਂ ਆਖਣ ਡਈ ਤਿਆਰ ਤੇ ਤੁਸੀਂ ਹੋਏ ਚੱਲੀਏਗਾ।
ਨਹੀਂ ਨਹੀਂ, ਹੁਣ ਨਹੀਂ ਜਾਣਾ।
ਵੇਖ ਲੈ ਜੇ ਕੰਮ ਨੌ ਆਪਣੀ ਦੇ।
ਰਮਨ, ਮੈਂ ਤਾਂ ਸੋਚਦਾ ਹੁੰਦਾ ਸੀ ਕਿ ਤੂੰ ਝੂਠ ਬੋਲਦੀ ਆ, ਪਰ ਤੂੰ ਸੱਚੀ ਆ ਆਪਣੇ ਥਾਂ।
ਮੈਨੂੰ ਉਦੋਂ ਦਾ ਹੀ ਪਤਾ ਸੀ ਵੀ ਇਹ ਕਿਹੜੇ ਕਾਰੇ ਕਰਦੀ ਫਿਰਦੀ ਆ। ਤੁਹਾਨੂੰ ਦੱਸਦੀ ਹਾਂ, ਤੁਸੀਂ ਮੇਰਾ ਸੱਚ ਨਹੀਂ ਮੰਨਦੇ। ਅੱਜ ਤਾਂ ਹੀ ਤੁਹਾਨੂੰ ਪਿੱਛੇ ਖੜਿਆ ਸੀ। ਮੈਂ ਕਿਹਾ ਆਪਣੀ ਅੱਖੀਂ ਵੇਖ ਲਓ ਤੁਸੀਂ।
ਵੇਖ ਲਾ, ਦ- ਇੱਧਰ ਹੀ ਉਹ ਡਾਕਟਰ ਦੀ ਦੁਕਾਨ ਤੋਂ ਮੁੜ ਆਇਆ ਨੂੰ ਗਈ।
ਉਹ ਬਿਮਾਰ ਹੈ ਹੀ ਨਹੀਂ, ਉਹ ਤਾਂ ਬਹਾਨੇ ਲਾਉਣ ਡਈ ਸੀਗੀ। ਜੇ ਬਿਮਾਰ ਹੁੰਦੀ ਨਾ ਘਰੋਂ ਕੋਈ ਦਵਾਈ ਦਾਰੂ ਖਾਂਦੀ। ਉਹ ਤਾਂ ਆਂਦੀ ਘਰੋਂ ਗੋਲੀ ਖਾਣੀ ਨਹੀਂ, ਸਿੱਧਾ ਡਾਕਟਰ ਕੋਲ ਹੀ ਜਾਣਾ, ਵੀ ਬਹਾਨਾ ਮਿਲਣਾ ਚਾਹੀਦਾ, ਸਕੂਟਰੀ ਫੜਾਂ ਤੇ ਨਿਕਲ ਜਾਂਦਾ ਵਾ ਦਾ ਵਾ।
ਇੱਥੇ ਹਾਏ ਹਾਏ ਆਉਂ ਕਰਦੇ ਵੀ ਜਦਾਂ ਜਾਨ ਨਿਕਲ ਚੱਲੀ ਹੁੰਦੀ।
ਕੋਈ ਗੱਲ ਨਹੀਂ, ਅੱਜ ਆ ਲੈਣ ਦੋ ਇਹਨੂੰ ਘਰ, ਵੇਖੇ ਦਾ ਹਾਲ ਕੀ ਕਰਦੀ ਆ।
ਰਮਨ, ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਲਵਲੀ ਹੁਣੀ ਤੇ ਇਹਦੇ ਨਾਲ ਬੋਲਦੇ ਨਹੀਂ ਆ, ਇਹ ਕੀ ਕਰਨ ਗਈ ਉੱਥੇ?
ਮਾਂ ਤੇ ਉੱਥੇ ਹੀ ਆ ਨਾ। ਚੱਲ ਕੋਈ ਗੱਲ ਨਹੀਂ, ਜਦੋਂ ਆਉਂਦੀ ਨੂੰ ਪੁੱਛਿਆ ਆਪੇ ਦੱਸੂਗੀ ਨਾ ਵੀ ਕਿੱਥੇ ਗਈ ਹਾਂ ਤੇ ਕਿਹਦੇ ਵੱਲ ਗਈ ਹਾਂ।
ਹੁਣ
ਪਹਿਲਾਂ ਤਾਂ ਦਵਾਈ ਪੁੱਛੂੰਗੀ ਵੀ ਦਵਾਈ ਕਿੱਥੇ ਲਿਆ ਵਿਖਾਲ। ਇੱਥੋਂ ਵੇਖੋ, ਜੇ ਮੈਂ ਕਿਹਾ ਨਾ ਆਪਣੇ ਡੈਡੀ ਨਾਲ ਚੱਲ ਜਾ, ਇਹ ਨਹੀਂ ਡੈਡੀ ਨੇ ਰੋਟੀ ਖਾਣੀ ਆ। ਜੇ ਮੈਂ ਕਿਹਾ ਨਾ ਮੈਨੂੰ ਲੈ ਜਾ, ਇਹ ਨਹੀਂ ਕੋਈ ਗੱਲ ਨਹੀਂ ਮੈਂ ਇਕੱਲੀ ਚੱਲ ਜੂੰਗੀ। ਉਦਾਂ ਤੂੰ ਸਵੇਰ ਦੀ ਵੱਖੀ ਫੜੀ ਆ ਵੀ ਮਾਰੀ ਚੱਲੀ ਆ, ਹੁਣ ਤੂੰ ਇਕੱਲੀ ਸਕੂਟਰੀ ਤੇ ਬੈਠੀ ਤੇ ਗਾਂਹ ਗਈ, ਹੁਣ ਨਾ ਤੈਨੂੰ ਗੋਲੀ ਵੱਜੀ।
ਰਮਨ, ਉਹ ਤੇ ਬਹਾਨਾ ਹੀ ਉਹਦਾ ਵੀ ਮੈਂ ਡੈਡੀ ਨਾਲ ਨਹੀਂ ਆ ਜਾਣਾ।
ਚਲੋ ਕੋਈ ਗੱਲ ਨਹੀਂ, ਲੱਗ ਜੂਗਾ ਪਤਾ, ਆ ਲੈਣ ਦੋ ਇਹਨੂੰ।
ਆਉਂਦੀ ਹੋਣੀ ਆ ਕਿਤੇ ਨਾ ਕਿਤੇ ਉੱਡਦੀ। ਰਮਨ, ਛੱਡ ਇਹਨਾਂ ਗੱਲਾਂ ਨੂੰ, ਜਾਂ ਚਾਹ ਬਣਾ ਘੁੱਟ ਤੇ ਪੀਏ। ਮੈਂ ਤਾਂ ਸ਼ਹਿਰੋਂ ਥੱਕਾ ਟੁੱਟਾ ਆਇਆ, ਮੈਂ ਕਿਹਾ ਚੱਲ ਸੋਚਦਾ ਵਾਂ ਵੀ ਜਾ ਕੇ ਚਾਹ ਪੀਣਾ।
ਮੈਂ ਬਣਾਉਂਦੀ ਆ ਚਾਹ।
ਸਾਰਾ ਕੰਮ ਹੀ ਖਰਾਬ ਕਰਕੇ ਰੱਖਤਾ।
ਲਾ ਕੁੜੀ ਦਾ ਚਾਲਾ, ਕਿਹੜੇ ਵੇਲੇ ਦਾ ਮੈਂ ਇਹਨੂੰ ਫੋਨ ਕੀਤਾ ਵਾ, ਇਹਨੂੰ ਨਾ ਇਹਨੂੰ ਵੇਲਾ ਹੀ ਸਾਹਮਣਾ ਆਉਂਦਾ ਵੀ ਕਿਸ ਤਰ੍ਹਾਂ ਸਾਂਭੀਦਾ ਵਾ। ਆ ਜਾਂਦੀ ਪਰਾਂ ਤੇ ਕੰਮ ਨਿਬੜ ਜਾਣਾ ਸੀਗਾ।
ਕਿਹੜਾ ਵੇਲਾ ਹੋ ਗਿਆ ਉਤੋਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਤੈਨੂੰ ਚੰਗੀ ਸਵਖਤੇ ਆਈ ਆ ਤੂੰ।
ਸਵਖਤੇ ਮੈਂ ਕੀ ਆਉਣਾ ਸੀ, ਉੱਥੋਂ ਨਿਕਲਣਾ ਕਿਤੇ ਸੌਖਾ ਵਾ ਉਹਨਾਂ ਸਾਹਮਣੇ?
ਹਾਂ ਹਾਂ
ਉਹਨੇ ਤਾਂ ਸੌ ਸਵਾਲ ਜਵਾਬ ਕਰਨੇ ਸੀ। ਮੈਂ ਤਾਂ ਫਿਰ ਨਾ ਵੱਖੀ ਪੀੜ ਦਾ ਬਹਾਨਾ ਲਾਇਆ।
ਅੱਛਾ।
ਮੈਂ ਤਾਂ ਮਰ ਗਈ ਸਵੇਰ ਦੀ ਜਵੈਣ ਖਾ ਖਾ ਕੇ, ਉਹਦੇ ਸਿਹਤ ਤੇ ਤਾਂ ਕੋਈ ਅਸਰ ਨਹੀਂ ਸੀ ਹੋਣ ਡਿਆ।
ਹੂੰ
ਹਾਏ ਹਾਏ ਕਰੀ ਜਾਣ ਡਈ ਸੀ, ਹਾਰ ਕੇ ਮੈਨੂੰ ਨਿਕਲਣਾ ਹੀ ਪਿਆ ਫਿਰ।
ਹਾਏ ਤੇ ਮੈਂ ਤਾਂ ਸਵੇਰ ਦੀ ਡੀਕ ਡੀਕ ਕੇ ਹੁਣ ਹੰਬ ਗਈ, ਮੈਂ ਕਿਹਾ ਕਿਤੇ ਆਉਣਾ ਹੀ ਨੀ ਗਾ ਜਾਪਦਾ ਉਹਨੇ।
ਉਹ ਮੰਮੀ ਘਰੋਂ ਨਿਕਲਣਾ ਕਿਤੇ ਸੌਖਾ ਵਾ? ਉਹ ਮੰਮੀ ਸਵੇਰ ਦਾ ਜਵੈਣ ਖਾ ਖਾ ਕੇ ਨਾ ਮੇਰਾ ਤੇ ਗਲਾ ਵੀ ਦੁਖਣ ਡਿਆ ਪਿਆ, ਉੱਥੋਂ ਨਿਕਲਣਾ ਕਿਤੇ ਸੌਖਾ ਵਾ? ਉਹ ਤੇ ਐਨ ਸੂਹਾ ਰੱਖਦੀ ਆ ਵੀ ਕਿੱਥੇ ਜਾਂਦੀ ਕਿੱਥੋਂ ਆਉਂਦੀ ਆ, ਤੇ ਮੈਂ ਤੇ ਮਹਾਂ ਬਹਾਨੇ ਲਾ ਲਾ ਕੇ ਤੇ ਫੇਰ ਨਿਕਲ।
ਐਨ ਕੋ ਖਾਣੀ ਸੀ, ਚੁੱਪ ਕਰਕੇ ਅੱਗੇ ਨੀ ਤੂੰ ਆਉਂਦੀ, ਫੜਦੀ ਸਕੂਟਰੀ ਤੇ ਆ ਜਾਂਦੀ ਤੂੰ।
ਅੱਛਾ ਤੇਰੇ ਇਰਾਦੇ 'ਚ ਆ ਵੀ ਉੱਥੇ ਕੋਈ ਸਵਾਲ ਜਵਾਬ ਨਹੀਂ ਹੋਣਾ, ਅਗਲੀ ਨੇ ਵੀਹ ਵਾਰੀ ਪੁੱਛਣਾ ਸੀ ਕਿੱਥੇ ਚੱਲੀ ਆ, ਕੀ ਕਰਨ ਚੱਲੀ ਆ, ਤੇ ਕੀ ਮੈਂ ਉਹਨੂੰ ਆਂਦੀ ਵੀ ਮੈਂ ਕਿੱਥੇ ਚੱਲੀ।
ਨਹੀਂ ਇੰਨਾ ਹੀ ਤੈਨੂੰ ਡਰ ਪਿਆ ਵਾ ਕਿਤੇ ਬਿਨਾਂ ਡਰ ਡਰ ਕੇ ਰਹਿਨੀ ਆ ਤੂੰ।
ਉਹ ਮੰਮੀ ਜਦੋਂ ਇਕੱਠੇ ਘਰ ਦੇ ਵਿੱਚ ਰਹਿਣਾ ਹੋਵੇ ਨਾ ਤੇ ਫਿਰ ਕਈ ਕੁਛ ਵੇਖਣਾ ਪੈਂਦਾ ਵਾ, ਸੋਚਣਾ ਪੈਂਦਾ ਬੜਾ ਕੁਛ।
ਆਹ ਵੇਖਣਾ ਪੈਂਦਾ ਵਾ, ਇੱਥੇ ਤੂੰ ਚੜਾਈ ਜਾਓ ਸਿਰ ਤੇ ਫਿਰ ਉਹਨਾਂ ਨੂੰ।
ਸਿਰ ਤੇ ਕੀ ਚੜਾਉਣਾ ਵਾ, ਹੁਣ ਬਾਹਰ ਵਾਲੇ ਦਾ ਵੀ ਤੇ ਥੋੜਾ ਬਹੁਤਾ ਹੈਗਾ ਹੀ ਆ ਨਾ, ਜਿਹੜਾ ਹੁਣ ਮਾੜਾ ਮੋਟਾ ਮੇਰੇ ਵੱਲ ਹੋਇਆ ਵਾ ਨਾ, ਤੇਰਾ ਇਰਾਦਾ ਵਾ ਵੀ ਫੇਰ ਉਹਨਾਂ ਵੱਲ ਦਾ ਹੋ ਜੇ।
ਹੂੰ ਨਾ ਨਹੀਂ ਹੁੰਦਾ ਉਹਨਾਂ ਵੱਲ ਦਾ ਹੁਣ।
ਚੱਲ ਇਹ ਗੱਲਾਂ ਛੱਡ ਤੂੰ, ਜਿਹੜਾ ਕੰਮ ਕਰਨਾ ਏ ਆ ਨਾ ਉਹ ਪਹਿਲਾਂ ਕਰੀਏ, ਬਾਕੀ ਦੀਆਂ ਤਾਂ ਗੱਲਾਂ ਬਾਅਦ ਚ ਹੁੰਦੀਆਂ ਰਹਿਣਗੀਆਂ।
ਆਹੋ ਆਹੋ ਮੁੜ ਕੇ ਆਈ ਨਾ ਜਾਣ ਉਹ ਵੀ ਤੇ ਆਹੋ ਜਿਹੜਾ ਕਾਗਜ਼ ਪੱਤਰ ਦਾ ਕੰਮ ਆ ਤੇ ਉਹ ਉਹ ਕਰ ਲਈਏ ਪਹਿਲਾਂ।
ਹੋਰ ਨਾ ਹੋਵੇ ਵੀ ਉਹ ਆ ਜਾਣ ਤੇ ਉਹ ਕੰਮ ਫੇਰ ਵਿੱਚ ਹੀ ਰਹਿ ਜੇ। ਆਹੋ ਚੱਲ ਉੱਠ ਫਿਰ।
ਚੱਲ
ਆ ਗਾ ਮੰਮੀ।
ਨਹੀਂ ਚੱਲ ਆ ਜਾ ਤੂੰ, ਘੁੱਟ ਕੇ ਚਾਹ ਬਣਾ ਲਈਏ।
ਉਹ ਮੰਮੀ ਚਾਹ ਰਹਿਣ ਦੇ, ਉਹ ਜਿਹੜਾ ਕੰਮ ਕਰਨਾ ਇਹ ਆ ਨਾ ਪਹਿਲਾਂ ਉਹ ਕਰ ਲਈਏ, ਉਧਰੋਂ ਉਹ ਆ ਜਾਣਗੇ ਤੇ ਚਾਹ ਨੂੰ ਉੱਥੇ ਤੇ ਨਾਲੇ ਉਹ ਵੀ ਵੇਖਣ ਡਈ ਹੋਣੀ ਆ, ਉਹਨੇ ਵੀ ਕਹਿਣਾ ਵੀ ਇੰਨੇ ਚਿਰ ਦੀ ਦਵਾਈ ਲੈਣ ਗਏ।
ਆਹੇ ਕੰਮ ਤੇ ਹੁੰਦੇ ਰਹਿਣੇ ਨੇ, ਕੋਈ ਗੱਲ ਨਹੀਂ ਕਰ ਵੇਂਦੀ ਰਹੇ ਉਹਨੂੰ ਉਹਨੂੰ ਪਤਾ ਵੀ ਦਵਾਈ ਲੈਣ ਗਈ ਆ।
ਉਹ ਨਹੀਂ ਤੂੰ ਗਾਂਹ ਆ ਗਾਂਹ, ਪਹਿਲਾਂ ਉਹ ਕੰਮ ਕਰੀਏ ਜਿਹੜਾ ਕਰਨਾ ਏ।
ਚੱਲ ਮੈਂ ਵੇਖਾਂ ਭਲਾ ਇੱਥੇ ਭਲਾ ਫੋਲ ਕੇ ਤੇ
ਤੂੰ ਉਧਰਲੇ ਪਾਸੇ ਵੇਖ, ਮੈਂ ਇੱਧਰ ਵੇਖਨੀ।
ਹੈਂ ਵੇਖ ਫਿਰ ਤੂੰ ਵੇਖ ਆਈ ਨਾ ਜਾਣ ਉਹ ਕਿਤੇ।
ਤੂੰ ਇੱਧਰ ਵੇਖ।
ਉੱਧਰ ਤੇ ਹੈ ਨਹੀਂ ਉਹ ਕਿਤੇ ਵੀ ਲੱਭੇ ਮੈਨੂੰ, ਪਤਾ ਨਹੀਂ ਕਿੱਥੇ ਵਾੜਤੇ ਆ ਉੱਧਰ ਦੇ ਕਿਤੇ ਲਿਆ ਕੇ ਇਹਨਾਂ ਨੇ ਕਿਤੇ।
ਮੰਮੀ ਲੱਭੇ ਆ?
ਨਾ ਨਹੀਂ ਉਹ ਟਰੰਕ 'ਚ ਭਾਵੇਂ ਵੇਖ ਹੋਣਗੇ ਹੋਣ ਹੋਏ ਤੇ।
ਮੇਰੀ ਗੱਲ ਸੁਣ, ਉਹੀ ਮੈਂ ਤੈਨੂੰ ਕਹਿਣ ਲੱਗੀ ਸੀ ਉਹ ਟਰੰਕ 'ਚ ਵੇਖੀਏ ਭਲਾ, ਅੱਗੇ ਤੋਂ ਉੱਥੇ ਰੱਖੇ ਹੁੰਦੇ ਸੀਗੇ।
ਆਹੋ ਉਹ ਟਰੰਕ ਆਹੋ ਉੱਥੇ ਹੁੰਦੇ ਆ ਟਰੰਕ ਦੇ ਵਿੱਚ ਹੀ, ਉੱਥੇ ਵੇਖ ਲੈਂਦੇ ਆ ਭਲਾ।
ਚੱਲ ਆ ਫਿਰ ਉੱਥੇ ਵੇਖਨੇ ਭਲਾ। ਮੰਮੀ ਤੇਰਾ ਵੀ ਕੁਛ ਨਹੀਂ ਹਾਲ, ਤੂੰ ਵੀ ਜਦੋਂ ਤੈਨੂੰ ਪਤਾ ਵਾ ਤੇ ਤੂੰ ਸਾਰਾ ਕੁਝ ਆਪਣੇ ਹੱਥਾਂ 'ਚ ਰੱਖਿਆ ਕਰ।
ਨਹੀਂ ਵੇ ਨਹੀਂ ਚੁੱਪ ਕਰਕੇ ਵੇਖ ਗਾਂ ਜੇ ਹੈਗੇ ਆ ਤੇ ਗਾਂ।
ਹਾਂ ਜਦੋਂ ਪਤਾ ਵੀ ਇਦਾਂ ਦੇ ਹੈਗੇ ਆ ਤੇ ਤੈਨੂੰ ਨਹੀਂ ਪਤਾ ਹੈਗਾ ਵੀ ਮੈਂ ਇਹਨਾਂ ਨੂੰ ਰੱਖਾਂ ਆਪਣੇ ਕੋਲ, ਚੇਤਾ ਭੁੱਲ ਜਾਂਦਾ ਤੈਨੂੰ।
ਨਹੀਂ ਮੈਨੂੰ ਚੇਤਾ ਭੁੱਲ ਜਾਂਦਾ, ਮੈਂ ਤਾਂ ਉਹਨਾਂ ਨੂੰ
ਪਰੇ ਹੋ ਹੁਣ ਮੈਂ ਥੱਲੇ ਲਾ ਕੇ ਵੇਖਾਂ ਭਲਾ।
ਗਾਂ ਜਾਉਦਾ ਵੇਖ ਲਾ, ਉਹਨਾਂ ਨੇ ਆ ਜਾਣਾ ਸੀ ਫੇਰ। ਹੋਰ ਹੋ
ਮੈਂ ਤੇ ਹੁਣ ਵੇਖੂੰਗੀ, ਤੂੰ ਉਦੋਂ ਦੀ ਕੀ ਕਰਨ ਦੀ ਸੀ, ਵੇਖ ਹੀ ਲੈਂਦੀ ਹੈ।
ਹੋਰ ਨਾ ਸਿਆਪਾ ਪਾ ਦੀ ਕੋਈ। ਨਹੀਂ ਚ ਵੇਖ ਭਲਾ ਖਾ ਇਹਦੇ ਬੰਦੇ ਕਾਗਜ਼ ਹਾਇੜੇ ਆ, ਇਹ ਚ ਭਾਵੇਂ ਹੋਏ ਤੇ ਹੋਇਆ ਤੇ ਇਹੋ ਹੀ ਆ।
ਇਹੋ ਹੀ ਆ।
ਚੁੱਕ ਤੇ ਟਰੰਕ ਰੱਖ ਉੱਤੇ।
ਚੱਲ ਹੁਣ ਪਤਾ ਨਾ ਲੱਗਣ ਦੇ ਵੀ, ਚੁੱਪ ਕਰਕੇ।
ਮੈਂ ਕਿੱਥੋਂ ਪਤਾ ਲੱਗਣ ਦੇਣਾ, ਮੈਂ ਨਹੀਂ ਪਤਾ ਲੱਗਣ ਦਿੰਦੀ।
ਵੀ ਚੰਗੀ ਤਰ੍ਹਾਂ ਵੇਖ ਵੀ ਲੈ ਇਹਨਾਂ ਨੂੰ ਵੀ ਉਹੋ ਹੀ ਆ ਕਾਗਜ਼, ਹੋਰ ਨਾ ਚੁੱਕ ਕੇ ਲੈ ਜੀ।
ਉਹੋ ਹੀ ਆ ਮਾਤਾ, ਹੋਰ ਕਿਹੜੇ ਹੋਣੇ ਆ?
ਹਾਂ।
ਉਹੋ ਹੀ ਆ।
ਚੱਲ ਹੁਣ ਚੁੱਕ ਦੇ ਇਹਨਾਂ ਦੇ, ਇਹਨਾਂ ਦੇ ਚੰਗੀ ਤਰ੍ਹਾਂ ਮੱਤ ਆਏਗੀ ਇਹਨਾਂ ਨੂੰ।
ਲੈ ਮਾਤਾ, ਅੱਜ ਤੋਂ ਭਾਵੇਂ ਹੁਣ ਨਾ ਸਾਰਾ ਕੰਮ ਛੱਡ ਦੇ ਤੂੰ, ਸਮਝ ਲਾ ਵੀ ਉਹਨਾਂ ਦੇ ਹੱਥ ਹੁਣ ਵੱਢੇ ਗਏ ਆ, ਹੁਣ ਨਹੀਂ ਉਹ ਤੈਨੂੰ ਕੁਝ ਕਹਿ ਸਕਦੇ।
ਛੱਡਣਾ ਹੀ ਫੜਾ ਮੈਂ ਕੰਮ ਸਾਰਾ ਛੱਡਿਆ ਹੀ ਆ, ਮੈਂ ਮੈਂ ਕਿਹੜਾ ਫੜਿਆ ਵਾ ਕੰਮ ਇਹਦਾ ਹੁਣ।
ਆਹ ਹੁਣ ਨਾ ਤੂੰ ਕਰੀ ਭਾਵੇਂ।
ਆਹ।
ਤੇ ਚੱਲ ਮੈਂ ਹੁਣ ਜਾਨੀ ਆ।
ਤੇ ਪਹਿਲਾਂ ਮੈਂ ਚਾਹ ਘੁੱਟ ਬਣਾ ਕੇ ਦੇਵਾਂ?
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਉਹ ਵੀ ਡੀਕਣ ਡਈ ਹੋਣੀ ਆ ਤੇ ਉਧਰੋਂ ਕਿਤੇ ਉਹ ਵੀ ਨਾ ਆ ਜਾਣ ਤੇ ਪਤਾ ਨਾ ਲੱਗ ਜੇ।
ਹੂੰ।
ਮੈਂ ਹੁਣ ਜਾਨੀ ਆ ਤੇ ਤੂੰ ਉਹਨਾਂ ਨੂੰ ਪਤਾ ਨਾ ਲੱਗਣ ਦਈ ਵੀ ਆਈ ਸੀ।
ਨਹੀਂ, ਮੈਂ ਕਿੱਥੋਂ ਪਤਾ ਲੱਗਣ ਦੇਣਾ ਉਹਨਾਂ ਨੂੰ।
ਚੱਲ ਠੀਕ ਆ, ਚੰਗਾ।
ਚੰਗਾ। ਦਲਜਿੰਦਰ, ਹਿੰਦੇ ਨਾਲ ਚੱਜ ਚੱਜ ਨਾਲ ਗੱਲ ਕਰ ਵੀ ਲਈ ਆ?
ਉਹ ਮੰਮੀ, ਫੋਨ ਤੇ ਮੇਰੀ ਸਾਰੀ ਗੱਲ ਹੋ ਗਈ ਤੇ ਬਾਕੀ ਉਹਨੂੰ ਮੈਂ ਨਾ ਫੋਨ ਕਰਕੇ ਇੱਕ ਵਾਰੀ ਫੇਰ ਪੁੱਛ ਲੂੰਗੀ।
ਹੈਂ? ਮੁੜ ਕੇ ਮੈਂ ਕਿਹਾ ਖਰਾਬ ਹੀ ਨਾ ਕਰੇ ਕਿਤੇ ਸਾਨੂੰ।
ਉਹ ਨਹੀਂ ਕਰਦਾ ਖਰਾਬ, ਜੇ ਉਹਨੇ ਖਰਾਬ ਕਰਨਾ ਹੁੰਦਾ ਨਾ ਤੇ ਹੁਣ ਨੂੰ ਉਹਨੇ ਲਵਲੀ ਨੂੰ ਦੱਸ ਦੇਣਾ ਸੀ।
ਲਵਲੀ ਨਾਲ ਵੀ ਨਿਗਾ ਗੱਲ ਕੀਤੀ ਜਾਪਦੀ ਉਹਨੇ।
ਉਹਨੇ ਨੀਗਾ ਕੁਛ ਵੀ ਕਹਿਣਾ ਤੇ ਹੁਣ ਮੈਂ ਇੱਥੇ ਨਹੀਂ ਆਉਣਾ, ਹੁਣ ਕੰਮ ਤੇ ਰਹਿ ਗਿਆ ਵਾ ਸਾਰਾ ਸ਼ਹਿਰ ਦਾ ਹੀ।
ਹੂੰ। ਹੂੰ।
ਮੈਂ ਹੁਣ ਜਿੱਦਣ ਆਉਣਾ ਨਾ ਹਿੰਦੇ ਨਾਲ ਗੱਲ ਕਰਕੇ ਤੇ ਮੈਂ ਸਿੱਧੀ ਸ਼ਹਿਰ ਹੀ ਆ ਜਾਊਂਗੀ ਤੇ ਤੂੰ ਵੀ ਸ਼ਹਿਰ ਹੀ ਆ ਜੀ।
ਮੈਂ ਸ਼ਹਿਰ ਆ ਗਈ ਤੇ ਫਿਰ ਤੇ ਲੱਗਣਾ ਪਤਾ ਸਾਰਿਆਂ ਨੂੰ ਇਹਨਾਂ ਨੂੰ।
ਉਹ ਨਹੀਂ ਲੱਗਦਾ ਬੰਦਾ ਸੌ ਬਹਾਨੇ, ਮੈਂ ਬਹਾਨਾ ਮਾਰ ਕੇ ਆ ਗਈ ਤੇ ਤੇਰੇ ਕੋ ਨਾ ਬਹਾਨਾ ਵੱਜੂਗਾ।
ਹੂੰ। ਨਹੀਂ, ਉਹ ਤੇ ਚਲ ਮਾਰ ਹੀ ਲਵਾਂਗੀ, ਤੇ ਫਿਰ ਉਹਨੇ ਲਵਲੀ ਨਾਲ ਵੀ ਨੀ ਕੀਤੀ ਗੱਲ ਤੇ ਚੱਲ ਕਿਉਂ।
ਚੱਲ ਚੰਗਾ ਹੋ ਗਿਆ ਨਾ ਨਹੀਂ ਕੀਤੀ ਤੇ ਤੇ ਮੈਂ ਹੁਣ ਜਾਨੀ ਆ ਤੇ ਹੁਣ ਮੈਂ ਹਿੰਦੇ ਨਾਲ ਗੱਲ ਕਰਕੇ ਤੇ ਮੈਂ ਦੱਸ ਦੂੰਗੀ ਤੇ ਹਿੰਦਾ ਆਪੇ ਤੈਨੂੰ ਦੱਸ ਦੂਗਾ ਤੇ ਤੂੰ ਸ਼ਹਿਰ ਹੀ ਆ ਜੀ ਫਿਰ।
ਹੂੰ। ਚੱਲ ਠੀਕ ਆ ਫਿਰ।
ਚੱਲ ਚੰਗਾ ਫਿਰ।